ਜੀ, ਜੇ ਅਸੀਂ ਪ੍ਰੀਵੇਲਿੰਗ ਵੈਦਰ ਕੰਡੀਸ਼ਨਸ ਦੇਖੀਏ ਤਾਂ ਕੱਲ ਦਾ ਜੋ ਡੇ ਟਾਈਮ ਟੈਂਪਰੇਚਰ 22.8 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਉਹਦੇ ਨਾਲ ਜਿਹੜਾ ਨਾਰਥ ਈਸਟ ਡਿਸਟ੍ਰਿਕਟਸ ਨੇ, ਜਿਵੇਂ ਪਠਾਨਕੋਟ, ਗੁਰਦਾਸਪੁਰ ਜਾਂ ਹੁਸ਼ਿਆਰਪੁਰ ਵਗੈਰਾ, ਰੂਪਨਗਰ, ਉਹਨਾਂ ਦੇ ਵਿੱਚ ਕਿਤੇ ਕਿਤੇ ਜਿਹੜੀ ਹਲਕੀ ਬਾਰਿਸ਼ ਹੋ ਸਕਦੀ ਹੈ। ਜੀ, ਜੇ ਅਸੀਂ ਪ੍ਰੀਵੇਲਿੰਗ ਵੈਦਰ ਕੰਡੀਸ਼ਨਸ ਦੇਖੀਏ ਤਾਂ ਕੱਲ ਦਾ ਜੋ ਡੇ ਟਾਈਮ ਟੈਂਪਰੇਚਰ 22.8 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ 0.5 ਡਿਗਰੀ ਸੈਂਟੀਗ੍ਰੇਡ ਉੱਪਰ ਆਬਜ਼ਰਵ ਕੀਤਾ। ਔਰ ਅੱਜ ਦਾ minimum temperature 6.8 degree centigrade record ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ 8.8 ਡਿਗਰੀ ਸੈਂਟੀਗ੍ਰੇਡ ਹੈ। ਸੋ ਲਗਭਗ 2 ਡਿਗਰੀ ਸੈਂਟੀਗ੍ਰੇਡ ਜਿਹੜਾ ਹੈ ਨਾਰਮਲ ਤੋਂ ਨੀਚੇ ਆਬਜ਼ਰਵ ਕੀਤਾ ਗਿਆ। ਔਰ ਜੇ ਅਸੀਂ ਦੇਖੀਏ ਕਿ ਜਿਹੜੀਆਂ ਵੈਦਰ ਕੰਡੀਸ਼ਨਸ ਕਾਫੀ ਵੇਰੀਏਬਲ ਚੱਲ ਰਹੀਆਂ ਹੈਗੀਆਂ ਨੇ, ਕਿਉਂਕਿ ਜਿਵੇਂ 3-4 ਦਿਨ ਪਹਿਲਾਂ ਜਦੋਂ WD system ਦਾ ਇਫੈਕਟ ਸੀ ਤਾਂ ਜਿਹੜਾ ਮਿਨੀਮਮ ਟੈਂਪਰੇਚਰ 16 ਡਿਗਰੀ ਦੇ ਅਰਾਊਂਡ ਚਲਿਆ ਗਿਆ ਸੀਗਾ, ਬਟ ਅੱਜ ਇਹ 6.8 ਡਿਗਰੀ ਸੈਂਟੀਗ੍ਰੇਡ ਹੈ। ਸੋ ਕਾਫੀ ਜਿਹੜੀਆਂ ਵੇਰੀਏਬਲ ਵੈਦਰ ਕੰਡੀਸ਼ਨਸ ਅਸੀਂ ਕਹਿ ਸਕਦੇ ਹਾਂ ਕਿ ਚੱਲ ਰਹੀਆਂ ਨੇ। ਔਰ ਆਉਣ ਵਾਲੇ ਜਿਹੜੇ 3-4 ਦਿਨ ਨੇ, ਉਹਨਾਂ ਦੇ ਵਿੱਚ ਫਿਲਹਾਲ ਤਾਂ 2-3 ਦਿਨ ਜਿਹੜੀਆਂ ਕਲੀਅਰ ਵੈਦਰ ਕੰਡੀਸ਼ਨਸ ਨੇ ਔਰ ਉਹਦੇ ਤੋਂ ਬਾਅਦ ਇੱਕ WD system ਦਾ ਥੋੜਾ ਇਫੈਕਟ ਹੈ। ਉਹਦੇ ਨਾਲ ਜਿਹੜਾ ਨਾਰਥ ਈਸਟ ਡਿਸਟ੍ਰਿਕਟਸ ਨੇ, ਜਿਵੇਂ ਪਠਾਨਕੋਟ, ਗੁਰਦਾਸਪੁਰ ਜਾਂ ਹੁਸ਼ਿਆਰਪੁਰ ਵਗੈਰਾ, ਰੂਪਨਗਰ, ਉਹਨਾਂ ਦੇ ਵਿੱਚ ਕਿਤੇ ਕਿਤੇ ਜਿਹੜੀ ਹਲਕੀ ਬਾਰਿਸ਼ ਹੋ ਸਕਦੀ ਹੈ, ਬਟ ਬਾਕੀ ਸਾਰੇ ਹਿੱਸਿਆਂ ਦੇ ਵਿੱਚ ਜਿਹੜਾ ਮੌਸਮ ਕਲੀਅਰ ਔਰ ਡਰਾਈ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ।
ਮੈਮ, ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਮੌਸਮ ਦੇ ਵਿੱਚ ਵੱਡਾ ਬਦਲਾਅ ਆ ਰਿਹਾ ਵਾ, ਲੱਗਦਾ ਕਿ ਇਹਦੇ ਨਾਲ ਲੋਕਾਂ ਦੀ ਸਿਹਤ ਖਰਾਬ ਹੋ ਰਹੀ ਹੈ? ਲੋਕ ਡਾਕਟਰ ਕੋਲ ਜ਼ਿਆਦਾ ਜਾ ਰਹੇ ਨੇ ਜੀ, ਕਹਿੰਦੇ ਨੇ ਕਿ ਵੱਡੀਆਂ ਵਾਇਰਲ ਵਗੈਰਾ ਹੋ ਰਹੇ ਨੇ।
ਜੀ ਬਿਲਕੁਲ ਜੀ, ਕਿਉਂਕਿ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਿਹੜੀ ਵੇਰੀਏਬਿਲਿਟੀ ਕਾਫੀ ਜ਼ਿਆਦਾ ਹੈਗੀ ਆ। ਜਿਵੇਂ 3-4 ਦਿਨ ਪਹਿਲਾਂ ਹੀ ਜਿਹੜਾ ਮਿਨੀਮਮ ਟੈਂਪਰੇਚਰ 16 ਡਿਗਰੀ ਸੈਂਟੀਗ੍ਰੇਡ C, but ਅੱਜ 6.8 ਡਿਗਰੀ ਸੈਂਟੀਗ੍ਰੇਡ ਹੈ। ਸੋ ਇਹ ਵੇਰੀਏਸ਼ਨਸ ਮੌਸਮ ਦੇ ਵਿੱਚ ਕਾਫੀ ਆ ਰਹੀਆਂ ਨੇ। ਸੋ ਉਹਦੇ ਕਰਕੇ, ਕਿਉਂਕਿ ਬਾਡੀ ਨੂੰ ਰਿਸਪੌਂਡ ਕਰਨ ਲਈ, ਐਕਲਾਈਮੇਟਾਈਜ਼ ਕਰਨ ਲਈ ਥੋੜਾ ਟਾਈਮ ਚਾਹੀਦਾ ਹੁੰਦਾ, ਸੋ ਉਹਦੇ ਕਰਕੇ ਜਿਹੜੇ ਹੈਲਥ ਇਸ਼ੂਜ਼ ਇਹ ਜਿਹੜੀਆਂ ਵੇਰੀਏਸ਼ਨਸ ਕਰਕੇ ਕਾਫੀ ਜ਼ਿਆਦਾ ਆ ਰਹੇ ਨੇ। ਸੋ ਇਹਦਾ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ ਕਿ ਉਹਨਾਂ ਦੀ ਕਲੋਥਿੰਗ ਉਹ ਪ੍ਰੋਪਰ ਕਰਨ ਤਾਂ ਕਿ ਕੋਈ ਨੁਕਸਾਨ ਨਾ ਹੋਵੇ।
ਮੈਮ, ਕੋਈ ਰਿਕਾਰਡ ਵਗੈਰਾ ਵੀ ਦਰਜ ਕੀਤਾ ਗਿਆ ਜਾਂ ਕੋਈ ਲੱਗਦਾ ਕਿ ਕਿਸਾਨਾਂ ਨੂੰ ਇਸ ਦੇ ਨਾਲ ਕੁਝ ਬੈਨੀਫਿਟਸ ਹੋ ਸਕਦੇ?
ਤਾਪਮਾਨ ਦੀ ਫਸਲਾਂ ਨੂੰ ਜਿੱਦਾਂ।
ਜੀ, ਹੁਣ ਜਿਹੜੀਆਂ ਵੈਦਰ ਕੰਡੀਸ਼ਨਸ ਨੇ, ਅਸੀਂ ਕਹਿ ਸਕਦੇ ਹਾਂ ਕਿ ਨੀਅਰ ਨਾਰਮਲ ਚੱਲ ਰਹੀਆਂ ਨੇ। ਜਿਹੜਾ ਮੈਕਸਿਮਮ ਟੈਂਪਰੇਚਰ ਉਹ ਵੀ ਨੀਅਰ ਨਾਰਮਲ ਚੱਲ ਰਿਹਾ, ਮਿਨੀਮਮ ਥੋੜਾ ਨਾਰਮਲ ਤੋਂ ਨੀਚੇ ਚੱਲ ਰਿਹਾ। ਸੋ ਇਹ ਨਾਰਮਲ ਵੈਦਰ ਕੰਡੀਸ਼ਨਸ ਨੇ ਔਰ ਇਹ ਫਸਲਾਂ ਵਾਸਤੇ ਅਨੁਕੂਲ ਜਿਹੜੀਆਂ ਕੰਡੀਸ਼ਨਸ ਅਸੀਂ ਕਹਿ ਸਕਦੇ ਹਾਂ।